ਭਤੀਜੇ ਨੇ ਨਸ਼ੇ ਲਿਆਂਦੇ, ਚਾਚੇ ਨੇ ਵਧਾਏ, ਆਪਣਾ ਆਪਣਾ ਹਿੱਸਾ ਲਿਆ, ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਪੰਜਾਬ ਉਸ ਮੁਹਾਣੇ ਤੇ ਲਿਆ ਕੇ ਖੜਾਤਾ। ਤੇ ਅੱਜ ਦੇਖ ਲਿਆ ਸੀ ਕਿ ਤੁਸੀਂ ਤਾਂ ਰਲੇ ਹੋਏ ਸੀ, ਤੁਸੀਂ ਤਾਂ ਮਿਲੇ ਹੋਏ ਹੋ ਆਪਸ 'ਚ। ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ, ਮੇਰੀਆਂ ਚੋਰੀਆਂ ਤੂੰ ਨਾ ਦੱਸੀ। ਐਂ ਚੱਲੀ ਜਾਊ ਕੰਮ, ਹੋਰ ਕੋਈ ਆਉਂਦਾ ਨਹੀਂ। ਪਰ ਲੋਕਾਂ ਨੇ ਆਮ ਲੋਕ ਚੁਣ ਲਏ, ਤੀਜੀ ਪਾਰਟੀ ਆ ਗਈ। ਤੇ ਸਾਡਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ, ਸਾਡਾ ਕਿਸੇ ਨਾਲ ਕੋਈ ਹਿੱਸਾ ਨਹੀਂ। ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਹਾਂ, ਅਸੀਂ ਤਾਂ ਹੱਕ 'ਚ ਭੁਗਤਾਂਗੇ ਉਹਨਾਂ ਦੇ। ਹੁਣ ਤੁਸੀਂ ਆ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ। ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਆਉਣ ਵਾਲੇ ਦਿਨਾਂ 'ਚ। ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ। ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਉਹਦਾ ਹਿਸਾਬ ਹੋਊਗਾ।